ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ ਤੇ ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ। ਅੱਜ ਦੀ ਕਹਾਣੀ ਇੱਕ ਕਾਲਪਨਿਕ ਕਹਾਣੀ ਆ। ਇੱਕ ਕੁੜੀ ਇੱਕ ਟ੍ਰੇਨ ਦੇ ਵਿੱਚ ਜਾ ਰਹੀ ਆ। ਉਹ ਲਖਨਊ ਤੋਂ ਦਿੱਲੀ ਜਾ ਰਹੀ ਆ। ਟ੍ਰੇਨ ਦੇ ਵਿੱਚ ਉਹ ਬੈਠੀ ਆ। ਟ੍ਰੇਨ ਆ ਜਿਹੜੀ ਉਹ ਪੂਰੀ ਭਰੀ ਹੋਈ ਆ ਤੇ ਇੰਨੇ ਨੂੰ ਇੱਕ ਮੁੰਡਾ ਆਉਂਦਾ ਤੇ ਮੁੰਡਾ ਆ ਕੇ ਜਿਹੜੀ ਸੀਟ ਤੇ ਕੁੜੀ ਬੈਠੀ ਹੁੰਦੀ ਆ ਉੱਥੇ ਬੈਠਣ ਦੀ ਕੋਸ਼ਿਸ਼ ਕਰਦਾ। ਉਹ ਕੁੜੀ ਨੂੰ ਕਹਿੰਦਾ ਕਿ ਤੁਸੀਂ ਥੋੜਾ ਪੈਰ ਪਰੇ ਕਰ ਲਓ ਵੀ ਮੈਂ ਇੱਥੇ ਬੈਠਣਾ, ਕਿਉਂਕਿ ਕੁੜੀ ਆਪਣਾ ਬੈਗ ਆ ਜਿਹੜਾ ਉਹ ਸੀਟ ਤੇ ਰੱਖ ਕੇ ਅੱਧ ਲੇਟੀ ਪਈ ਹੁੰਦੀ ਆ ਤੇ ਕੋਈ ਕਿਤਾਬ ਪੜ੍ਹ ਰਹੀ ਹੁੰਦੀ ਆ। ਉਹ ਕੁੜੀ ਕਹਿੰਦੀ ਕਿ ਨਹੀਂ, ਇਹ ਸੀਟ ਤਾਂ ਮੇਰੀ ਆ, ਵੀ ਮੈਂ ਨਹੀਂ ਪਰੇ ਹੋ ਸਕਦੀ, ਤੁਸੀਂ ਆਪਦੀ ਸੀਟ ਤੇ ਜਾਓ। ਉਹ ਕਹਿੰਦਾ ਕਿ ਮੇਰੀ ਸੀਟ ਹੈ ਨਹੀਂ, ਵੀ ਤੁਸੀਂ ਮੈਨੂੰ ਇੱਥੇ ਬਿਠਾ ਲਓ। ਉਹ ਕਹਿੰਦੀ ਵੀ ਮੈਂ ਕਿਉਂ ਬਿਠਾਵਾਂ, ਸੀਟ ਤਾਂ ਮੇਰੀ ਆ ਇਹ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਐਡਜਸਟ ਕਰਨਾ ਸਿੱਖੋ, ਵੀ ਤੁਸੀਂ ਮੈਨੂੰ ਬਿਠਾ ਲਓ। ਉਹ ਕਹਿੰਦੀ ਵੀ ਜੇ ਤੁਸੀਂ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਸੀ, ਤੁਸੀਂ ਸੀਟ ਕਿਉਂ ਨਹੀਂ ਬੁੱਕ ਕਰਾਈ? ਤੁਸੀਂ ਸੀਟ ਬੁੱਕ ਕਰਾਉਣੀ ਸੀ। ਉਹ ਫੇਰ ਕਹਿੰਦਾ ਕਿ ਮੈਂ ਕਾਹਲੀ ਦੇ ਵਿੱਚ ਆਇਆ, ਮੇਰੀ ਟ੍ਰੇਨ ਮਿਸ ਹੋ ਜਾਂਦੀ ਜਿੰਨੇ ਚਿਰ 'ਚ ਮੈਂ ਜਾਂਦਾ ਹਨਾ, ਮੈਨੂੰ ਇਹ ਸੀ ਵੀ ਚਲੋ ਮੈਂ ਟ੍ਰੇਨ ਦੇ ਵਿੱਚ ਚੜ੍ਹਦਾ ਤੇ ਵਿੱਚੋਂ ਮੈਨੂੰ ਕੋਈ ਸੀਟ ਖਾਲੀ ਮਿਲ ਜੂ ਤੇ ਮੈਂ ਟਿਕਟ ਲੈ ਲੂੰ, ਪਰ ਕਹਿੰਦਾ ਮੈਨੂੰ ਮਿਲੀ ਨਹੀਂ ਹਨਾ, ਸੀਟ ਹੀ ਨਹੀਂ ਮਿਲੀ। ਉਹ ਕਹਿੰਦੀ ਫਿਰ ਹੋਰ ਇੰਨੇ ਜਾਣੇ ਬੈਠੇ ਆ, ਤੁਸੀਂ ਉਹਨਾਂ ਨਾਲ ਬਹਿ ਜਾਓ। ਉਹ ਕਹਿੰਦਾ ਵੀ ਸਾਰੀਆਂ ਸੀਟਾਂ ਤੇ ਤਿੰਨ ਤਿੰਨ ਬੰਦੇ ਬੈਠੇ ਆ, ਕੋਈ ਖਾਲੀ ਨਹੀਂ, ਵੀ ਤੁਸੀਂ ਇਕੱਲੇ ਬੈਠੇ ਹੋ, ਤੁਸੀਂ ਮੈਨੂੰ ਬਿਠਾ ਲਓ। ਉਹ ਕਹਿੰਦੀ ਵੀ ਨਹੀਂ, ਮੈਂ ਨਹੀਂ ਬਿਠਾ ਸਕਦੀ। ਚਲੋ ਉਹਨਾਂ ਦੀ ਕਾਫੀ ਬਹਿਸ ਹੁੰਦੀ ਆ ਜਦੋਂ, ਤਾਂ ਉਹ ਮੁੰਡਾ ਕਹਿੰਦਾ ਕਿ ਬਿਠਾਉਣਾ ਤਾਂ ਤੁਹਾਨੂੰ ਪਊਗਾ। ਮੁੰਡੇ ਦਾ ਨਾਮ ਰਾਹੁਲ ਤੇ ਕੁੜੀ ਦਾ ਨਾਮ ਸਾਨੀਆ ਸੀ। ਉਹਨੂੰ ਕਹਿੰਦਾ ਕਿ ਬੈਠੂੰਗਾ ਤਾਂ ਮੈਂ ਇੱਥੇ ਹੀ ਬੈਠੂੰਗਾ। ਉਹ ਕਹਿੰਦੀ ਫਿਰ ਤੁਸੀਂ ਐਂ ਨਹੀਂ ਬੈਠ ਸਕਦੇ, ਧੱਕੇ ਨਾਲ ਤੁਸੀਂ ਮੇਰੀ ਸੀਟ ਤੇ ਕਿਵੇਂ ਬਹਿ ਜਾਓਗੇ? ਉਹ ਕਹਿੰਦਾ ਵੀ ਜਦੋਂ ਮੈਂ ਪਿਆਰ ਨਾਲ ਪੁੱਛ ਰਿਹਾ ਸੀ ਤੁਸੀਂ ਉਦੋਂ ਵੀ ਨਹੀਂ ਮੰਨਦੇ, ਵੀ ਫੇਰ ਕੀ ਗੱਲ ਹੋ ਜੂ ਜੇ ਤੁਸੀਂ ਬਿਠਾ ਲਓਗੇ। ਉਹਨਾਂ ਦੀ ਨਾ ਕਾਫੀ ਬਹਿਸ ਹੁੰਦੀ ਹੈ ਇਸ ਗੱਲ ਪਿੱਛੇ, ਤੇ ਜਿਹੜੇ ਆਸੇ-ਪਾਸੇ ਦੇ ਲੋਕ ਹੁੰਦੇ ਆ, ਟ੍ਰੇਨ ਦੇ ਵਿੱਚ ਖੜੇ ਹੁੰਦੇ ਆ, ਤੇ ਉਹ ਉਸ ਮੁੰਡੇ ਦੇ ਗਲ ਪੈ ਜਾਂਦੇ ਆ। ਉਹਨੂੰ ਕਹਿੰਦੇ ਆ ਕਿ ਵੀ ਤੂੰ ਕਿਉਂ ਇਕੱਲੀ ਕੁੜੀ ਦੇਖ ਕੇ ਇਹਨੂੰ ਪਰੇਸ਼ਾਨ ਕਰਦਾ? ਉਹ ਉਹਨੂੰ ਕਹਿੰਦੇ ਆ ਕਿ ਜੇ ਤੂੰ ਸੀਟ ਤੇ ਬੈਠਣਾ ਸੀ ਫਿਰ ਤੂੰ ਸੀਟ ਬੁੱਕ ਕਰਵਾਉਣੀ ਸੀ, ਕਿਉਂ ਤੂੰ ਕੁੜੀ ਦੇ ਗਲ ਪਿਆ ਹੋਇਆਗਾ? ਤਾਂ ਉਹ ਕਹਿੰਦਾ ਵੀ ਤੁਹਾਨੂੰ ਸਾਡੇ ਮਾਮਲੇ 'ਚ ਬੋਲਣ ਦੀ ਲੋੜ ਨਹੀਂ, ਜੇ ਤਾਂ ਤੁਹਾਡੀ ਕਿਸੇ ਦੀ ਸੀਟ ਹੈਗੀ ਆ ਫਿਰ ਤਾਂ ਤੁਸੀਂ ਕਹੋ ਵੀ ਤੁਹਾਡੀ ਸੀਟ ਆ, ਵੀ ਜਦੋਂ ਮੈਂ ਉਹਦੇ ਨਾਲ ਗੱਲ ਕਰ ਰਿਹਾ ਹਨਾ। ਪਰ ਉਹ ਕੁੜੀ ਆ ਜਿਹੜੀ, ਉਹ ਕੁੜੀ ਆ ਮੰਨਦੀ ਨਹੀਂ ਹੈਗੀ ਕਿ ਮੈਂ ਨਹੀਂ ਤੁਹਾਨੂੰ ਬਿਠਾਉਣਾ। ਚਲੋ ਮੁੰਡਾ ਉੱਥੇ ਹੀ ਖੜ ਜਾਂਦਾ, ਖੜ ਜਾਂਦਾ ਤੇ ਕੁੜੀ ਆ ਨਾ ਜਿਹੜੀ ਉਹ ਪੈਰ ਥੋੜੇ ਜਿਹੇ ਪਰੇ ਕਰ ਲੈਂਦੀ ਆ, ਵੈਸੇ ਸੈੱਟ ਹੋ ਕੇ ਬੈਠੀ ਸੀ, ਤੇ ਮੁੰਡਾ ਜਿਹੜਾ ਉਹ ਜਾਣ ਬੁੱਝ ਕੇ ਉਸੇ ਸੀਟ ਤੇ ਬਹਿ ਜਾਂਦਾ। ਜਦੋਂ ਕੁੜੀ ਵੇਖਦੀ ਆ ਵੀ ਮੇਰੇ ਮਨਾ ਕਰਨ ਦੇ ਬਾਵਜੂਦ ਇਹ ਸੀਟ ਤੇ ਬੈਠਾ ਹਨਾ, ਤਾਂ ਕੁੜੀ ਆ ਜਿਹੜੀ ਲੰਬੀ ਲੇਟ ਜਾਂਦੀ ਆ ਸੀਟ ਤੇ, ਤੇ ਆਪਣੇ ਪੈਰਾਂ ਨਾਲ ਨਾ ਮੁੰਡੇ ਨੂੰ ਮਤਲਬ ਥੱਲੇ ਵੱਲ ਨੂੰ ਸੁੱਟਦੀ ਆ। ਮੁੰਡਾ ਸਮਝ ਜਾਂਦਾ ਵੀ ਇਹ ਸੀਟ ਤੋਂ ਮੈਨੂੰ ਥੱਲੇ ਸੁੱਟ ਰਹੀ ਆ।
ਚਲੋ ਉਹ ਥੱਲੇ ਡਿੱਗਣ ਲੱਗਦਾ, ਉਹ ਖੜ੍ਹਾ ਹੋ ਜਾਂਦਾ ਤੇ ਕੁੜੀ ਵੱਲ ਵੇਖਦਾ। ਕੁੜੀ ਦੇ ਮੂੰਹ ਤੇ ਪੂਰਾ ਹਨਾ ਹੀ ਗੁੱਸਾ ਹੁੰਦਾ ਤੇ ਆਕੜ ਹੁੰਦੀ ਆ, ਪਰ ਉਹ ਮਨ ਹੀ ਮਨ ਮੁਸਕਰਾਉਂਦਾ ਵੀ ਦੇਖ ਕਿੰਨੀ ਜਿੱਦੀ ਕੁੜੀ ਆ, ਵੀ ਸਹੁਰਿਆਂ ਦੇ ਘਰ ਜਾ ਕੇ ਕਿਵੇਂ ਕੱਟੂਗੀ, ਵੀ ਇਹਦੀ ਤਾਂ ਸੱਸ ਨਾਲ ਜਮਾਂ ਨਹੀਂ ਬਣਨੀ। ਉਹ ਮਨ ਜਿਹੇ 'ਚ ਸੋਚ ਕੇ ਹਟ ਜਾਂਦਾ। ਚਲੋ ਉਹ ਖੜ੍ਹਾ ਰਹਿੰਦਾ ਗਾ ਤੇ ਕਾਫੀ ਟਾਈਮ ਲੰਘ ਜਾਂਦਾ ਹਨਾ, ਘੰਟੇ ਅੱਧੇ ਘੰਟੇ ਬਾਅਦ ਟੀਟੀ ਆਉਂਦਾ ਟਿਕਟ ਚੈੱਕ ਕਰਨ। ਤੇ ਜਦੋਂ ਟੀਟੀ ਆਉਂਦਾ ਤੇ ਟੀਟੀ ਕਹਿੰਦਾ ਸਾਰਿਆਂ ਨੂੰ ਵੀ ਟਿਕਟ ਦਿਖਾਓ ਟਿਕਟ। ਸਾਰਿਆਂ ਨੇ ਟਿਕਟ ਦਿਖਾਈ ਤਾਂ ਜਿਹੜਾ ਉਹ ਮੁੰਡਾ ਹੁੰਦਾ ਉਹ ਟੀਟੀ ਨੂੰ ਕਹਿੰਦਾ ਕਿ ਵੀ ਮੇਰੇ ਕੋਲ ਟਿਕਟ ਹੈ ਨਹੀਂ, ਤੁਸੀਂ ਮੇਰਾ ਟਿਕਟ ਕੱਟ ਦਿਓ। ਉਹ ਕਹਿੰਦਾ ਵੀ ਸੀਟ ਤਾਂ ਖਾਲੀ ਹੈ ਨਹੀਂ, ਮੈਂ ਟਿਕਟ ਕਿਵੇਂ ਕੱਟਾਂ? ਤਾਂ ਉਹ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਮੇਰਾ ਟਿਕਟ ਕੱਟ ਦਿਓ, ਸੀਟ ਨਾ ਮਿਲੂ ਤਾਂ ਮੈਂ ਇੱਦਾਂ ਹੀ ਸਫ਼ਰ ਕਰੂੰ। ਤਾਂ ਟੀਟੀ ਉਸ ਮੁੰਡੇ ਨੂੰ ਕਾਫੀ ਬੋਲਦਾ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਸੀਂ ਬਿਨਾਂ ਟਿਕਟ ਦੇ ਟਿਕਟ ਟ੍ਰੇਨ ਦੇ ਵਿੱਚ ਚੜ੍ਹ ਜਾਂਦੇ ਹੋ। ਉਹ ਕਹਿੰਦਾ ਵੀ ਪਹਿਲਾਂ ਵੀ ਮੈਂ ਬਹੁਤ ਵਾਰ ਟ੍ਰੇਨ ਤੇ ਚੜ੍ਹਿਆ ਗਾ, ਵੀ ਜਦੋਂ ਟਿਕਟ ਨਹੀਂ ਹੁੰਦੀ ਤਾਂ ਜਦੋਂ ਤੁਸੀਂ ਆਉਂਦੇ ਹੋ ਹਨਾ, ਅਸੀਂ ਮੌਕੇ ਤੇ ਟਿਕਟ ਲੈ ਲੈਂਦੇ ਹੁੰਦੇ ਹਾਂ। ਉਹ ਕਹਿੰਦਾ ਵੀ ਮੌਕੇ ਤੇ ਟਿਕਟ ਉਦੋਂ ਮਿਲਦੀ ਆ ਜਦੋਂ ਕੋਈ ਸੀਟ ਖਾਲੀ ਹੋਵੇ, ਵੀ ਤੁਸੀਂ ਤਾਂ ਭਰੇ ਹੋਏ ਡੱਬੇ 'ਚ ਚੜ੍ਹ ਗਏ, ਇੱਥੇ ਤਾਂ ਸੀਟ ਖਾਲੀ ਨਹੀਂ। ਉਹ ਕਹਿੰਦਾ ਵੀ ਚਲੋ ਸੀਟ ਹੈਗੀ ਜਾਂ ਨਾ ਹੈਗੀ ਉਹ ਮੇਰੀ ਸਿਰਦਰਦੀ ਆ, ਵੀ ਹੁਣ ਜਦੋਂ ਮੇਰੀ ਟ੍ਰੇਨ ਲੰਘਦੀ ਸੀ ਤੇ ਮੇਰਾ ਜਾਣਾ ਜ਼ਰੂਰੀ ਸੀ, ਲੰਬਾ ਸਫ਼ਰ ਸੀ। ਚਲੋ ਟੀਟੀ ਉਹਦੇ ਨਾਲ ਬਹੁਤੀ ਬਹਿਸ ਨਾ ਕਰਦਾ ਹੋਇਆ ਉਹਨੂੰ ਟਿਕਟ ਦੇ ਦਿੰਦਾ। ਉਸ ਤੋਂ ਬਾਅਦ ਸਾਰਿਆਂ ਦੀਆਂ ਟਿਕਟਾਂ ਚੈੱਕ ਕਰਕੇ ਉਹ ਕੁੜੀ ਦੀ ਵਾਰੀ ਆਉਂਦੀ ਆ। ਉਹ ਕੁੜੀ ਆਪਣਾ ਬੈਗ ਫਰੋਲਦੀ ਆ, ਪਰ ਉਹਨੂੰ ਆਪਦੀ ਟਿਕਟ ਨਹੀਂ ਮਿਲਦੀ। ਟੀਟੀ ਨੂੰ ਕਹਿੰਦੀ ਕਿ ਮੇਰੀ ਟਿਕਟ ਤਾਂ ਮੈਨੂੰ ਲੱਗਦਾ ਮੈਂ ਘਰ ਭੁੱਲ ਆਈ। ਉਹ ਕਹਿੰਦਾ ਵੀ ਇਹ ਕਿਵੇਂ ਹੋ ਸਕਦਾ, ਵੀ ਟਿਕਟ ਤਾਂ ਆਪਾਂ ਸਾਰਿਆਂ ਤੋਂ ਪਹਿਲਾਂ ਪਾਉਂਦੇ ਆ ਸਫ਼ਰ ਦੌਰਾਨ, ਵੀ ਤੁਸੀਂ ਕਿਵੇਂ ਭੁੱਲ ਆਏ? ਕਹਿੰਦੀ ਸਰ ਮੇਰਾ ਯਕੀਨ ਕਰੋ, ਮੈਂ ਟਿਕਟ ਲਈ ਸੀ, ਮੈਂ ਹਫ਼ਤਾ ਪਹਿਲਾਂ ਹੀ ਲੈ ਲਈ ਸੀ, ਪਰ ਮੇਰੇ ਕੋਲ ਤਾਂ ਟਿਕਟ ਹੈ ਨਹੀਂ। ਟੀਟੀ ਆ ਜਿਹੜਾ ਉਹ ਉਹਨੂੰ ਕਾਫੀ ਬੋਲਦਾ ਤੇ ਉਹਨੂੰ ਕਹਿੰਦਾ ਕਿ ਜਿਹੜਾ ਵੀ ਕੋਈ ਸਟੇਸ਼ਨ ਆਊ ਉੱਥੇ ਉਤਰ ਜਿਓ। ਉਹ ਕਹਿੰਦੀ ਕਿ ਐਂ ਕਿਵੇਂ ਉਤਰ ਜਾਂ, ਵੀ ਮੇਰਾ ਜ਼ਰੂਰੀ ਐਗਜ਼ਾਮ ਆ, ਮੈਂ ਤਾਂ ਜਾਣਾ ਜ਼ਰੂਰੀ ਆ, ਦਿੱਲੀ ਜਾਣਾ ਮੈਂ ਤਾਂ। ਉਹ ਕਹਿੰਦਾ ਵੀ ਜੇ ਤੁਹਾਡਾ ਐਗਜ਼ਾਮ ਜ਼ਰੂਰੀ ਸੀ, ਜਿਵੇਂ ਤੁਸੀਂ ਆਹ ਕਿਤਾਬ ਚੱਕੀ ਆ ਉਵੇਂ ਤੁਸੀਂ ਟਿਕਟ ਵੀ ਚੱਕਣੀ ਸੀ, ਕਿਤਾਬ ਦੇ ਵਿੱਚ ਰੱਖ ਲੈਂਦੇ ਟਿਕਟ। ਉਹ ਕਹਿੰਦੀ ਵੀ ਮੈਂ ਪੂਰੀ ਯਾਦ ਨਾਲ ਪਾਈ ਆ, ਪਰ ਮੈਂ ਕਿਵੇਂ ਭੁੱਲ ਗਈ ਵੀ ਮੈਨੂੰ ਖੁਦ ਨੂੰ ਨਹੀਂ ਪਤਾ ਲੱਗ ਰਿਹਾ। ਟੀਟੀ ਕਹਿੰਦਾ ਵੀ ਜੇ ਤੁਸੀਂ ਸਫ਼ਰ ਕਰਨਾ ਤਾਂ ਉੱਨੀ ਸੌ ਰੁਪਈਆ ਦਿਓ। ਉਹ ਕਹਿੰਦੀ ਵੀ ਉੱਨੀ ਸੌ ਰੁਪਈਆ ਤਾਂ ਮੇਰੇ ਕੋਲ ਹੈ ਨਹੀਂ, ਮੈਂ ਤਾਂ ਇੱਕ ਨੋਰਮਲ ਪਰਿਵਾਰ ਤੋਂ ਆ, ਟਿਕਟ ਮੈਂ ਲੈ ਲਈ ਸੀ, ਮੈਨੂੰ ਇੰਨੀ ਲੋੜ ਨਹੀਂ ਸੀ, ਮੇਰੇ ਕੋਲ ਤਾਂ ਪੰਜ ਚਾਰ ਸੌ ਰੁਪਈਆ, ਮੈਂ ਦਿੱਲੀ ਰਹਿਣਾ, ਇੱਕ ਰਾਤ ਮੈਨੂੰ ਰਹਿਣਾ ਪਊ, ਉੱਥੇ ਵੀ ਮੇਰਾ ਖਰਚ ਹੋਊ। ਉਹ ਕਹਿੰਦਾ ਵੀ ਦੇਖੋ ਉਹ ਮੇਰੀ ਸਮੱਸਿਆ ਨਹੀਂ ਹੈਗੀ, ਤੁਸੀਂ ਟਿਕਟ ਲਓ ਵਰਨਾ ਉਤਰੋ। ਜਦੋਂ ਕਾਫੀ ਟੀਟੀ ਉਹਨੂੰ ਬੋਲਦਾ ਕੁੜੀ ਨੂੰ ਤਾਂ ਉਹਦੀਆਂ ਮਿੰਨਤਾਂ ਕਰਦੀ ਆ ਵੀ ਪਲੀਜ਼ ਮੈਨੂੰ ਮਾਫ ਕਰ ਦਿਓ, ਵੀ ਮੇਰੀ ਟਿਕਟ ਆ ਜਿਹੜੀ ਉਹ ਘਰ ਰਹਿ ਗਈ ਆ, ਟਿਕਟ ਮੇਰੇ ਕੋਲ ਹੈਗੀ ਸੀ, ਸੀਟ ਮੇਰੀ ਆ। ਚਲੋ ਵਾਹਵਾ ਜਦੋਂ ਬੋਲਦਾ ਤੇ ਉਹ ਮੁੰਡਾ ਜਿਹੜਾ ਹੁੰਦਾ ਉਹ ਮੁੰਡਾ ਟੀਟੀ ਨੂੰ ਕਹਿੰਦਾ ਵੀ ਜਦੋਂ ਉਹ ਕੁੜੀ ਕਹਿ ਰਹੀ ਆ ਵੀ ਮੇਰੀ ਸੀਟ ਆ, ਵੀ ਤੁਸੀਂ ਯਕੀਨ ਕਰੋ, ਵੀ ਐਂ ਤਾਂ ਕੋਈ ਦਾਅਵਾ ਵੀ ਨਹੀਂ ਕਰ ਸਕਦਾ, ਵੀ ਹੁਣ ਮੈਂ ਕਿਹੜਾ ਦਾਅਵਾ ਕੀਤਾ ਸੀ ਵੀ ਮੇਰੀ ਕੋਈ ਸੀਟ ਹੈਗੀ ਆ, ਵੀ ਜੇ ਉਹਦੀ ਸੀਟ ਨਾ ਹੁੰਦੀ ਤਾਂ ਉਹ ਕਹਿ ਦਿੰਦੀ। ਟੀਟੀ ਕਹਿੰਦਾ ਵੀ ਇੱਥੇ ਕਿਸੇ ਦੇ ਜਜ਼ਬਾਤਾਂ ਦੇ ਆਧਾਰ ਤੇ ਫੈਸਲੇ ਨਹੀਂ ਹੁੰਦੇ, ਸਬੂਤਾਂ ਦੇ ਆਧਾਰ ਤੇ ਹੁੰਦੇ ਆ। ਜੇ ਉਹਦੇ ਕੋਲ ਟਿਕਟ ਹੁੰਦੀ ਮੈਂ ਮੰਨ ਜਾਂਦਾ, ਮੇਰੀ ਵੀ ਡਿਊਟੀ ਆ, ਹੁਣ ਹੋਰ ਕੋਈ ਚੈਕਿੰਗ ਹੋ ਗਈ, ਮੇਰੀ ਡਿਊਟੀ ਦਾ ਸਵਾਲ ਆ, ਮੇਰੀ ਨੌਕਰੀ ਦਾ ਸਵਾਲ ਆ। ਤਾਂ ਚਲੋ ਉਹ ਮੁੰਡਾ ਜਿਹੜਾ ਉਹ ਕਹਿੰਦਾ ਵੀ ਕਿੰਨੇ ਰੁਪਏ ਚਾਹੀਦੇ ਆ? ਟੀਟੀ ਕਹਿੰਦਾ ਉੱਨੀ ਸੌ ਰੁਪਇਆ ਚਾਹੀਦਾ। ਤੇ ਉਹ ਮੁੰਡਾ ਜਿਹੜਾ ਉਹ ਟੀਟੀ ਨੂੰ ਉੱਨੀ ਸੌ ਰੁਪਇਆ ਦਿੰਦਾ ਤੇ ਕੁੜੀ ਨੂੰ ਟਿਕਟ ਲੈ ਕੇ ਦੇ ਦਿੰਦਾ।
ਕੁੜੀ ਬੜੀ ਹੈਰਾਨਗੀ ਨਾਲ ਵੇਖਦੀ ਆ ਵੀ ਹੁਣ ਤਾਂ ਮੇਰੇ ਨਾਲ ਸੀਟ ਪਿੱਛੇ ਲੜੀ ਜਾਂਦਾ ਸੀ ਤੇ ਪੈਸੇ ਮਿੰਟ 'ਚ ਦੇਤੇ। ਉਹ ਕੁੜੀ ਕਹਿੰਦੀ ਆ ਕਿ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ, ਤੁਸੀਂ ਮੇਰੇ ਪੈਸੇ ਦਿੱਤੇ, ਪਰ ਇਹ ਪੈਸੇ ਤੁਸੀਂ ਐਂ ਨਾ ਸਮਝਿਓ ਵੀ ਤੁਸੀਂ ਦੇਤੇ ਤੇ ਮੈਂ ਭੁੱਲ ਜੂੰਗੀ, ਮੈਂ ਤੁਹਾਡੇ ਪੈਸੇ ਤੁਹਾਨੂੰ ਵਾਪਸ ਕਰ ਦੂੰਗੀ। ਉਹ ਕਹਿੰਦਾ ਕੋਈ ਗੱਲ ਨਹੀਂ। ਚਲੋ ਉਸ ਤੋਂ ਬਾਅਦ ਉਹ ਕੁੜੀ ਹੈ ਨਾ ਥੋੜ੍ਹੀ ਢੈਲੀ ਪੈ ਜਾਂਦੀ ਆ ਤੇ ਉਹ ਲੱਤਾਂ ਲਮਕਾ ਕੇ ਸੀਟ ਤੇ ਬਹਿ ਜਾਂਦੀ ਆ ਤੇ ਉਹਨੂੰ ਮੁੰਡੇ ਨੂੰ ਕਹਿੰਦੀ ਆ ਕਿ ਤੁਸੀਂ ਇੱਥੇ ਬਹਿ ਜਾਓ। ਉਹ ਮੁੰਡਾ ਕਹਿੰਦਾ ਕਿ ਨਹੀਂ, ਮੈਂ ਨਹੀਂ ਬੈਠਣਾ, ਚਲੋ ਤੁਸੀਂ ਬਹਿ ਜਾਓ। ਤੇ ਉਹ ਕਹਿੰਦੀ ਵੀ ਨਹੀਂ ਨਹੀਂ ਸਰ, ਤੁਸੀਂ ਮੈਨੂੰ ਸ਼ਰਮਿੰਦਾ ਨਾ ਕਰੋ, ਚਲੋ ਬਹਿ ਜਾਓ। ਚਲੋ ਉਸ ਤੋਂ ਬਾਅਦ ਉਹ ਦੋਨੋਂ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਆ ਹਨਾ, ਕਿਉਂਕਿ ਅਣਜਾਣ ਮੁੰਡਾ ਤੇ ਕੁੜੀ, ਹੁਣ ਐਂ ਮੁੰਡੇ ਨੇ ਉਹਦੀ ਮਦਦ ਕੀਤੀ, ਚਲੋ ਜਿਹੜੀ ਪਹਿਲਾਂ ਬਹਿਸ ਹੋਈ ਉਹਦੇ ਲਈ ਵੀ ਕੁੜੀ ਸ਼ਰਮਿੰਦਾ ਹੁੰਦੀ ਆ। ਤੇ ਉਹ ਮੁੰਡਾ ਜਿਹੜਾ ਉਹ ਕੁੜੀ ਨੂੰ ਪੁੱਛਦਾ ਕਿ ਤੁਸੀਂ ਕੀ ਪੜ੍ਹ ਰਹੇ ਹੋ? ਉਹ ਕਹਿੰਦੀ ਮੈਂ ਆਈ ਏ ਐਸ ਦੀ ਤਿਆਰੀ ਕਰ ਰਹੀ ਹਾਂ। ਉਹ ਕਹਿੰਦਾ ਅੱਛਾ, ਤੇ ਉਹ ਕਹਿੰਦਾ ਵੀ ਦਿੱਤਾ ਪੇਪਰ? ਉਹ ਕਹਿੰਦੀ ਵੀ ਹਾਂ, ਦੋ ਵਾਰ ਪੇਪਰ ਦਿੱਤਾ ਸੀ ਪਰ ਮੇਰੇ ਤੋਂ ਕਲੀਅਰ ਨਹੀਂ ਹੋਇਆ। ਤੇ ਉਹ ਮੁੰਡਾ ਕਹਿੰਦਾ ਠੀਕ ਹੈ ਠੀਕ ਹੈ। ਉਹਨੂੰ ਇੱਕ ਦੋ ਕੁਐਸਚਨ ਪੁੱਛਦਾ, ਉਹਨੂੰ ਇੱਕ ਅੱਧਾ ਕੁਐਸਚਨ ਆ ਜਿਹੜਾ ਆ ਜਾਂਦਾ ਤੇ ਇੱਕ ਅੱਧਾ ਕੁਐਸਚਨ ਆ ਜਿਹੜਾ ਨਹੀਂ ਆਉਂਦਾ। ਤੇ ਫਿਰ ਉਹ ਪੁੱਛਦੀ ਆ ਕਿ ਤੁਸੀਂ ਵੀ ਤਿਆਰੀ ਕਰ ਰਹੇ ਹੋ? ਉਹ ਕਹਿੰਦਾ ਕਿ ਹਾਂ, ਮੈਂ ਪਹਿਲਾਂ ਕਰਦਾ ਸੀ। ਤੇ ਕੁੜੀ ਕਹਿੰਦੀ ਬਸ ਅੱਧ ਵਿਚਾਲੇ ਛੱਡਤੀ? ਉਹ ਕਹਿੰਦਾ ਵੀ ਨਹੀਂ, ਅੱਧ ਵਿਚਾਲੇ ਨਹੀਂ ਛੱਡੀ, ਅਸਲ ਦੇ ਵਿੱਚ ਹੁਣ ਮੇਰੀ ਜੁਆਇਨਿੰਗ ਹੋ ਗਈ ਆ, ਮੈਨੂੰ ਪੜ੍ਹਨ ਦੀ ਕੀ ਲੋੜ ਆ। ਇਹ ਗੱਲ ਸੁਣ ਕੇ ਕੁੜੀ ਆ ਜਿਹੜੀ ਉਹਦਾ ਮੂੰਹ ਅੱਡਿਆ ਰਹਿ ਜਾਂਦਾ ਤੇ ਉਹਨੂੰ ਕਹਿੰਦੀ ਆ ਕੰਨ ਫੜ ਕੇ ਕਿ ਸੌਰੀ ਸਰ, ਮੈਂ ਤਾਂ ਤੁਹਾਡੇ ਨਾਲ ਬੜੀ ਬਦਤਮੀਜ਼ੀ ਕੀਤੀ, ਤੁਸੀਂ ਤਾਂ ਇੰਨੇ ਸੀਨੀਅਰ ਆਫੀਸਰ ਹੋ। ਉਹ ਕਹਿੰਦਾ ਵੀ ਆਫੀਸਰ ਤਾਂ ਮੈਂ ਆਪਣੇ ਇਲਾਕੇ 'ਚ ਆਪਣੇ ਦਫ਼ਤਰ 'ਚ ਹਾਂ, ਇੱਥੇ ਤਾਂ ਮੈਂ ਇੱਕ ਆਮ ਇਨਸਾਨ ਹੀ ਹਾਂ। ਫਿਰ ਵੀ ਕੁੜੀ ਹੈ ਨਾ ਵਾਰ-ਵਾਰ ਮਾਫੀ ਮੰਗਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਤੁਸੀਂ ਇੰਨੇ ਵੱਡੇ ਅਧਿਕਾਰੀ ਹੋ ਤੇ ਟ੍ਰੇਨ 'ਚ ਸਫ਼ਰ ਕਰਦੇ ਹੋ। ਉਹ ਕਹਿੰਦਾ ਵੀ ਦੇਖੋ, ਅਧਿਕਾਰੀ ਬਣਨ ਨਾਲ ਆਪਣਾ ਜਿਹੜੀ ਜ਼ਿੰਦਗੀ ਆ ਉਹ ਨਹੀਂ ਬਦਲ ਜਾਂਦੀ। ਠੀਕ ਹੈ, ਮੈਂ ਇੱਕ ਗੱਡੀ ਰਾਹੀਂ ਸਫ਼ਰ ਕਰ ਸਕਦਾ, ਇੱਕ ਕਾਰ ਰਾਹੀਂ, ਪਰ ਕਹਿੰਦਾ ਮੈਨੂੰ ਵਾਇਆ ਟ੍ਰੇਨ ਹੀ ਜਾਣਾ ਆਉਣਾ ਵਧੀਆ ਲੱਗਦਾ। ਅਸਲ ਦੇ ਵਿੱਚ ਮੈਂ ਆਪਣੇ ਦੋਸਤਾਂ ਕੋਲ ਗਿਆ ਸੀ, ਮੈਂ ਆਪਣੇ ਦਫ਼ਤਰ ਦੇ ਕੰਮ ਗਿਆ ਸੀ, ਉੱਥੋਂ ਬਾਅਦ ਮੈਂ ਆਪਣੇ ਦੋਸਤਾਂ ਕੋਲ ਚਲਾ ਗਿਆ ਤੇ ਮੇਰੀ ਟਿਕਟ ਜਿਹੜੀ ਆਉਣ ਜਾਣ ਦੀ ਕਰਵਾਈ ਹੋਈ ਸੀ, ਪਰ ਮੇਰੇ ਦੋਸਤਾਂ ਨੇ ਮੈਨੂੰ ਰੱਖ ਲਿਆ, ਇਸ ਕਰਕੇ ਕੱਲ੍ਹ ਮੈਂ ਆ ਨਹੀਂ ਸਕਿਆ ਤੇ ਅੱਜ ਮੈਂ ਬਿਲਕੁਲ ਮੌਕੇ ਤੇ ਆਇਆ ਤੇ ਮੇਰੇ ਤੋਂ ਟਿਕਟ ਆ ਜਿਹੜੀ ਉਹ ਮੌਕੇ ਤੇ ਕਟਵਾਈ ਨਹੀਂ ਗਈ, ਇਸੇ ਕਰਕੇ ਮੈਂ ਤੁਹਾਡੀ ਸੀਟ ਤੇ ਬੈਠਣ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਕੁੜੀ ਫੇਰ ਕਹਿੰਦੀ ਆ ਕਿ ਸੌਰੀ ਸਰ, ਮੈਂ ਤੁਹਾਡੇ ਨਾਲ ਬਦਤਮੀਜ਼ੀ ਕੀਤੀ। ਤਾਂ ਉਹ ਕਹਿੰਦਾ ਕਿ ਨਹੀਂ, ਤੁਸੀਂ ਇੱਦਾਂ ਨਾ ਫੀਲ ਕਰੋ, ਕੋਈ ਗੱਲ ਨਹੀਂ। ਫਿਰ ਚਲੋ ਉਹ ਗੱਲਾਂ ਬਾਤਾਂ ਕਰਦੇ ਆ। ਗੱਲਾਂ ਬਾਤਾਂ ਕਰਨ ਤੋਂ ਬਾਅਦ ਕੁੜੀ ਆਪਣੇ ਪਿਛੋਕੜ ਬਾਰੇ ਦੱਸਦੀ ਆ ਕਿ ਮੈਂ ਇੱਕ ਨੋਰਮਲ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ ਤੇ ਮੈਂ ਆਈ ਏ ਐਸ ਦਾ ਟੈਸਟ ਦੇਣ ਦਿੱਲੀ ਚੱਲੀ ਹਾਂ। ਮੇਰੇ ਘਰ ਦੇ ਹਾਲਾਤ ਆ ਜਿਹੜੇ ਉਹ ਠੀਕ ਠੀਕ ਆ ਤੇ ਮੈਂ ਆਪਣੇ ਮਾਤਾ ਪਿਤਾ ਦੀ ਜ਼ਿੰਦਗੀ ਬਦਲਣਾ ਚਾਹੁੰਦੀ ਹਾਂ। ਤਾਂ ਉਹ ਮੁੰਡਾ ਵੀ ਦੱਸਦਾ ਹਨਾ ਆਪਣੇ ਬਾਰੇ ਕਿ ਮੈਂ ਵੀ ਇੱਕ ਨੋਰਮਲ ਪਰਿਵਾਰ ਚੋਂ ਉੱਠਿਆ ਤੇ ਆਈ ਏ ਐਸ ਬਣਨ ਤੋਂ ਬਾਅਦ ਮੈਂ ਚਾਹੁੰਦਾ ਕਿ ਮੇਰੇ ਮਾਂ ਪਿਓ ਦੇ ਸਾਰੇ ਸੁਪਨੇ ਪੂਰੇ ਹੋਣ। ਗੱਲਾਂ ਬਾਤਾਂ ਕਰਦੇ ਕਰਦੇ ਉਹਨਾਂ ਦੀ ਦੋਸਤੀ ਹੋ ਜਾਂਦੀ ਆ ਤੇ ਆਸੇ-ਪਾਸੇ ਦੇ ਲੋਕ ਆ ਜਿਹੜੇ ਹਨਾ ਉਹ ਬੜੇ ਹੈਰਾਨ ਹੁੰਦੇ ਆ ਵੀ ਹੁਣ ਤਾਂ ਲੜੀ ਜਾਂਦੇ ਸੀਗੇ, ਵੀ ਅਸੀਂ ਵੀ ਇਹਨਾਂ ਪਿੱਛੇ ਲੜਦੇ ਸੀ, ਵੀ ਹੁਣ ਕਿਵੇਂ ਇਕੱਠੇ ਬੈਠੇ ਦੰਦ ਕੱਢੀ ਜਾਂਦੇ ਆ। ਚਲੋ ਉਸ ਤੋਂ ਬਾਅਦ ਮੁੰਡਾ ਆਪਣੇ ਬੈਗ ਚੋਂ ਕੁਛ ਕੱਢਦਾ ਖਾਣ ਪੀਣ ਲਈ, ਉਹ ਕੁੜੀ ਨੂੰ ਕਹਿੰਦਾ ਤੁਸੀਂ ਖਾ ਲਓ। ਉਹ ਕਹਿੰਦੀ ਆ ਨਹੀਂ ਸਰ ਨਹੀਂ, ਤੁਸੀਂ ਖਾਓ। ਤੇ ਚਲੋ ਉਹ ਜ਼ਿਆਦਾ ਕਹਿੰਦਾ, ਕੁੜੀ ਖਾਣ ਲੱਗ ਜਾਂਦੀ ਆ। ਇਸੇ ਤਰ੍ਹਾਂ ਉਹਨਾਂ ਦਾ ਸਫ਼ਰ ਆ ਜਿਹੜਾ ਹੋਰ ਵੀ ਸੁਹਾਵਣਾ ਹੋ ਜਾਂਦਾ।
ਉਸ ਤੋਂ ਬਾਅਦ ਅੱਧੀ ਰਾਤ ਹੁੰਦੀ ਆ ਜਦੋਂ, ਤਾਂ ਕੁੜੀ ਨੂੰ ਵੀ ਨੀਂਦ ਆਉਂਦੀ ਆ, ਉਹ ਮੁੰਡੇ ਨੂੰ ਵੀ ਨੀਂਦ ਆਉਂਦੀ ਆ। ਕੁੜੀ ਉਹਨੂੰ ਕਹਿੰਦੀ ਆ ਕਿ ਤੁਸੀਂ ਸੌਂ ਜਾਓ, ਮੈਂ ਸਾਈਡ ਤੇ ਬੈਠ ਜਾਊਂ। ਉਹ ਕਹਿੰਦਾ ਵੀ ਨਹੀਂ, ਤੁਹਾਡਾ ਸੌਣਾ ਜ਼ਰੂਰੀ ਆ, ਤੁਹਾਡਾ ਐਗਜ਼ਾਮ ਆ ਹਨਾ, ਵੀ ਮੈਂ ਤਾਂ ਇਸੇ ਤਰ੍ਹਾਂ ਹੀ ਚਲਿਆ ਜਾਊਂ। ਉਹ ਕਹਿੰਦੀ ਵੀ ਨਹੀਂ, ਤੁਸੀਂ ਐਂ ਕਰੋ, ਅੱਧੀ ਸੀਟ ਤੇ ਤੁਸੀਂ ਮਤਲਬ ਲੇਟ ਜਾਓ ਤੇ ਅੱਧੀ ਤੇ ਮੈਂ ਲੇਟ ਜਾਂਦੀ ਆ। ਚਲੋ ਉਹ ਦੋਨੇ ਇਸ ਤਰ੍ਹਾਂ ਹੀ ਲਮਕਦੇ ਲਮਕਾਉਂਦੇ ਹਨਾ ਪੂਰੀ ਰਾਤ ਆ ਜਿਹੜੀ ਕੱਢ ਲੈਂਦੇ ਆ। ਤੇ ਜਦੋਂ ਸਵੇਰ ਹੁੰਦੀ ਆ, ਜਾਗ ਆਉਂਦੀ ਆ ਹਨਾ, ਸਾਰੀਆਂ ਸਵਾਰੀਆਂ ਹੁਣ ਜਾਗਦੀਆਂ ਨੇਗੀਆਂ, ਤੇ ਉਹ ਕੁੜੀ ਆ ਜਿਹੜੀ ਉਹ ਮੁੰਡੇ ਵੱਲ ਵੇਖਦੀ ਆ ਵੀ ਉਹ ਅੱਧ ਅਰਧ ਨੀਂਦਰੇ ਦੇ ਵਿੱਚ ਉੱਥੇ ਹੀ ਲਮਕੀ ਜਾਂਦਾ ਹੁੰਦਾ। ਤਾਂ ਕੁੜੀ ਉੱਠ ਕੇ ਖੜ੍ਹ ਜਾਂਦੀ ਆ ਤੇ ਕਹਿੰਦੀ ਆ ਕਿ ਮੈਂ ਨਾ ਸੀਟ ਤੇ ਬੈਠੀ ਬੈਠੀ ਥੱਕ ਗਈ, ਬਹੁਤ ਲੰਬਾ ਸਫ਼ਰ ਸੀ, ਹੁਣ ਤੁਸੀਂ ਲੇਟ ਜਾਓ। ਚਲੋ ਕੁੜੀ ਖੜ੍ਹੀ ਹੋ ਜਾਂਦੀ ਆ ਤੇ ਉਹ ਮੁੰਡਾ ਸੀਟ ਤੇ ਲੇਟ ਜਾਂਦਾ, ਉਹਨੂੰ ਨੀਂਦ ਆ ਜਾਂਦੀ ਆ। ਦੋ ਘੰਟਿਆਂ ਬਾਅਦ ਜਦੋਂ ਬਿਲਕੁਲ ਦਿਨ ਚੜ੍ਹ ਜਾਂਦਾ ਤੇ ਉਹ ਮੁੰਡੇ ਨੂੰ ਜਾਗ ਆਉਂਦੀ ਆ, ਫਿਰ ਉਹ ਵੇਖਦਾ ਵੀ ਕੁੜੀ ਆ ਜਿਹੜੀ ਹਜੇ ਖੜ੍ਹੀ ਹੁੰਦੀ ਆ। ਉਹਨੂੰ ਖੜ੍ਹੀ ਨੂੰ ਵੇਖ ਕੇ ਉਹ ਸੋਚਦਾ ਵੀ ਲੈ, ਕੱਲ੍ਹ ਤੱਕ ਤਾਂ ਮੈਨੂੰ ਸੀਟ ਤੇ ਬੈਠਣ ਨਹੀਂ ਦਿੰਦੀ ਸੀ, ਵੀ ਹੁਣ ਆਪ ਖੜ੍ਹੀ ਹੋ ਕੇ ਮੈਨੂੰ ਸੀਟ ਆ ਜਿਹੜੀ ਉਹ ਛੱਡਤੀ। ਚਲੋ ਬੈਠ ਜਾਂਦਾ ਉੱਠ ਕੇ ਤੇ ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਕਾਫੀ ਟਾਈਮ ਹੋ ਗਿਆ ਖੜ੍ਹਿਆਂ ਨੂੰ, ਚਲੋ ਤੁਸੀਂ ਬਹਿ ਜਾਓ। ਬਹਿ ਜਾਂਦੇ ਆ ਤੇ ਇੰਨੇ ਨੂੰ ਟ੍ਰੇਨ ਦੇ ਵਿੱਚ ਚਾਹ ਵਾਲਾ ਆ ਜਾਂਦਾ। ਉਸ ਤੋਂ ਬਾਅਦ ਕੁੜੀ ਚਾਹ ਦੇ ਦੋ ਕੱਪ ਲੈਂਦੀ ਆ, ਇੱਕ ਆਪ ਪੀਂਦੀ ਆ ਤੇ ਇੱਕ ਉਹ ਮੁੰਡੇ ਨੂੰ ਦਿੰਦੀ ਆ। ਫਿਰ ਉਹ ਇੱਕ ਦੂਜੇ ਨੂੰ ਆਪਣਾ ਐਡਰੈਸ ਦੇ ਦਿੰਦੇ ਆ ਤੇ ਫੋਨ ਨੰਬਰ ਦੇ ਦਿੰਦੇ ਆ। ਜਦੋਂ ਉਹਨਾਂ ਦਾ ਸਟੇਸ਼ਨ ਆ ਜਾਂਦਾ ਤੇ ਉਹ ਉਤਰ ਜਾਂਦੇ ਆ। ਮੁੰਡਾ ਕੁੜੀ ਨੂੰ ਕਹਿੰਦਾ ਵੀ ਤੁਹਾਡਾ ਐਗਜ਼ਾਮ ਕਿੱਦਾਂ ਦਾ ਹੋਇਆ, ਤੁਸੀਂ ਜ਼ਰੂਰ ਦੱਸਿਓ। ਤਾਂ ਕੁੜੀ ਉਹਨੂੰ ਕਹਿੰਦੀ ਆ, ਹਾਂਜੀ ਸਰ, ਮੈਂ ਜ਼ਰੂਰ ਦੱਸਾਂਗੀ, ਮੈਂ ਤੁਹਾਡੀ ਟਿਕਟ ਦੇ ਪੈਸੇ ਵੀ ਵਾਪਸ ਕਰਨੇ ਆ। ਤਾਂ ਉਹ ਕਹਿੰਦਾ ਕਿ ਨਹੀਂ, ਟਿਕਟ ਦੇ ਪੈਸੇ ਵਾਪਸ ਨਹੀਂ ਕਰਨੇ, ਇਹ ਜੇ ਤੁਸੀਂ ਟਿਕਟ ਦੇ ਪੈਸੇ ਵਾਪਸ ਕੀਤੇ ਤਾਂ ਆਪਣੀ ਦੋਸਤੀ ਖਤਮ। ਚਲੋ ਉਸ ਤੋਂ ਬਾਅਦ ਉਹ ਦੋਨੋਂ ਇੱਕ ਦੂਜੇ ਨੂੰ ਬਾਏ ਬੋਲਦੇ ਆ। ਕੁੜੀ ਆਪਣੇ ਐਗਜ਼ਾਮ ਸੈਂਟਰ ਜਾਂਦੀ ਆ ਤੇ ਮੁੰਡਾ ਆਪਣੇ ਘਰ ਜਾ ਕੇ ਉਸ ਤੋਂ ਬਾਅਦ ਆਪਣੇ ਆਫਿਸ ਜਾਂਦਾ। ਤੇ ਦੋ ਤਿੰਨ ਦਿਨਾਂ ਬਾਅਦ ਉਹ ਕੁੜੀ ਆ ਜਿਹੜੀ ਉਸ ਮੁੰਡੇ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੇਰਾ ਐਗਜ਼ਾਮ ਵਧੀਆ ਹੋ ਗਿਆ ਤੇ ਮੈਂ ਦਿੱਲੀ ਦੋ ਤਿੰਨ ਦਿਨ ਲਈ ਆਈ ਸੀ, ਹੁਣ ਮੈਂ ਚੱਲੀ ਆ। ਉਹ ਮੁੰਡਾ ਕਹਿੰਦਾ ਕਿ ਚਲੋ ਠੀਕ ਹੈ, ਤੁਸੀਂ ਹਜੇ ਨਹੀਂ ਜਾਣਾ, ਮੈਂ ਤੁਹਾਨੂੰ ਮਿਲਣ ਆਉਣਾ। ਤੇ ਸਟੇਸ਼ਨ ਤੇ ਉਹ ਜਿਹੜਾ ਅਧਿਕਾਰੀ ਹੁੰਦਾ, ਆਈ ਏ ਐਸ ਅਧਿਕਾਰੀ ਮੁੰਡਾ, ਉਹ ਉਹਨੂੰ ਕੁੜੀ ਨੂੰ ਮਿਲਣ ਆਉਂਦਾ, ਸਾਨੀਆ ਨੂੰ। ਤੇ ਚਲੋ ਇੱਕ ਦੂਜੇ ਨਾਲ ਵਧੀਆ ਗੱਲਬਾਤ ਕਰਦੇ ਆ ਤੇ ਬਾਏ ਬੋਲਦੇ ਆ। ਤੇ ਸਾਨੀਆ ਉਹਨਾਂ ਨੂੰ ਕਹਿੰਦੀ ਆ ਕਿ ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਤੁਹਾਡੇ ਨਾਲ ਹਨਾ ਫੋਨ ਤੇ ਗੱਲ ਕਰ ਸਕਦੀ ਆ। ਉਹ ਕਹਿੰਦਾ ਜਦੋਂ ਮਰਜ਼ੀ ਤੁਸੀਂ ਗੱਲ ਕਰ ਸਕਦੇ ਹੋ। ਚਲੋ ਉਸ ਤੋਂ ਬਾਅਦ ਸਾਨੀਆ ਦਾ ਜਦੋਂ ਰਿਜ਼ਲਟ ਆਉਂਦਾ ਤਾਂ ਉਹ ਸਾਰਿਆਂ ਤੋਂ ਪਹਿਲਾਂ ਉਸ ਮੁੰਡੇ ਨੂੰ ਫੋਨ ਕਰਦੀ ਆ ਤੇ ਦੱਸਦੀ ਆ ਕਿ ਮੇਰਾ ਐਗਜ਼ਾਮ ਆ ਜਿਹੜਾ ਉਹ ਕਲੀਅਰ ਹੋ ਗਿਆ। ਉਹ ਮੁੰਡਾ ਵੀ ਬਹੁਤ ਖੁਸ਼ ਹੁੰਦਾ। ਇਸੇ ਤਰ੍ਹਾਂ ਦੋਨਾਂ ਦੀ ਦੋਸਤੀ ਹੁੰਦੀ ਆ। ਉਹ ਦੋਨੋਂ ਦੋ ਹਜ਼ਾਰ ਇੱਕੀ ਦੇ ਵਿੱਚ ਮਿਲੇ ਤੇ ਦੋ ਹਜ਼ਾਰ ਤੇਈ ਤੱਕ ਜਾਂਦੇ ਜਾਂਦੇ ਉਹ ਇੱਕ ਦੂਜੇ ਦੇ ਇੰਨਾ ਕਰੀਬ ਆ ਗਏ, ਇੱਕ ਦੂਜੇ ਨੂੰ ਪਸੰਦ ਕਰਨ ਲੱਗ ਗਏ। ਕੁੜੀ ਦੀ ਜਿਹੜੀ ਪੋਸਟਿੰਗ ਆ ਉਹ ਵੀ ਫਿਰ ਦਿੱਲੀ ਦੇ ਵਿੱਚ ਹੋ ਜਾਂਦੀ ਆ ਤੇ ਉਹ ਆਪਣੇ ਮਾਪਿਆਂ ਨੂੰ ਲੈ ਕੇ ਦਿੱਲੀ 'ਚ ਆ ਜਾਂਦੀ ਆ ਤੇ ਮੁੰਡਾ ਵੀ ਦਿੱਲੀ ਹੁੰਦਾ। ਉਸ ਤੋਂ ਬਾਅਦ ਕੁੜੀ ਆ ਜਿਹੜੀ ਉਹ ਆਪਣੇ ਪਰਿਵਾਰ ਨਾਲ ਉਹਨੂੰ ਮਿਲਾਉਂਦੀ ਆ ਮੁੰਡੇ ਨੂੰ, ਮੁੰਡਾ ਕੁੜੀ ਨੂੰ ਆਪਣੇ ਪਰਿਵਾਰ ਨਾਲ ਮਿਲਾਉਂਦਾ ਤੇ ਉਹ ਦੋਨੋਂ ਦੱਸਦੇ ਆ ਵੀ ਕਿਵੇਂ ਅਸੀਂ ਟ੍ਰੇਨ ਦੇ ਵਿੱਚ ਮਿਲੇ ਸੀ ਤੇ ਕਿਵੇਂ ਸਾਡੀ ਦੋਸਤੀ ਹੋਈ। ਤੇ ਉਹਨਾਂ ਦੇ ਮਾਪਿਓ ਵੀ ਜਿਹੜੇ ਉਹ ਖੁਸ਼ ਹੁੰਦੇ ਆ ਇੱਕ ਦੂਜੇ ਦੇ ਪਰਿਵਾਰਾਂ ਨੂੰ ਮਿਲ ਕੇ।
ਤੇ ਫਿਰ ਮੁੰਡਾ ਜਿਹੜਾ ਉਹ ਦੋਨਾਂ ਪਰਿਵਾਰਾਂ ਦੇ ਬੈਠਿਆਂ ਤੋਂ ਹੀ ਸਾਨੀਆ ਨਾਲ ਆਪਣੇ ਵਿਆਹ ਦੀ ਗੱਲ ਕਰਦਾ ਤੇ ਸਾਨੀਆ ਦੇ ਮਾਪਿਆਂ ਨੂੰ ਕਹਿੰਦਾ ਵੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਕੀ ਮੈਂ ਸਾਨੀਆ ਨਾਲ ਵਿਆਹ ਕਰਾ ਸਕਦਾ? ਉਹ ਕਹਿੰਦੇ ਵੀ ਸਾਨੂੰ ਤੇਰੇ ਵਰਗਾ ਜਵਾਈ ਮਿਲੇ ਤੇ ਸਾਨੂੰ ਹੋਰ ਕੀ ਚਾਹੀਦਾ, ਸਾਡੀ ਇਸ ਜਿੱਦੀ ਤੇ ਨਾ ਸਮਝ ਕੁੜੀ ਨੂੰ ਸਬਕ ਸਿਖਾਉਣ ਲਈ ਤੇਰੇ ਵਰਗਾ ਜਵਾਈ ਚਾਹੀਦਾ ਸਾਨੂੰ। ਇਸ ਤਰ੍ਹਾਂ ਉਹ ਹੱਸਦੇ ਆ ਤੇ ਉਹ ਜਿਹੜਾ ਮੁੰਡਾ ਗਾ ਉਹ ਕਹਿੰਦਾ ਕਿ ਨਹੀਂ, ਤੁਸੀਂ ਫਿਕਰ ਨਾ ਕਰੋ, ਤੁਹਾਡੀ ਬੇਟੀ ਬਹੁਤ ਸਿਆਣੀ ਤੇ ਜ਼ਿੰਮੇਵਾਰ ਆ। ਚਲੋ ਉਸ ਤੋਂ ਬਾਅਦ ਉਹਨਾਂ ਦੋਨਾਂ ਦਾ ਅਗਲੇ ਮਹੀਨੇ ਹੀ ਵਿਆਹ ਰੱਖਿਆ ਜਾਂਦਾ। ਉਹਨਾਂ ਦਾ ਵਿਆਹ ਬੜੀ ਧੂਮ-ਧਾਮ ਨਾਲ ਹੁੰਦਾ। ਹੁਣ ਸਾਨੀਆ ਤੇ ਰਾਹੁਲ ਇੱਕ ਦੂਜੇ ਦੇ ਨਾਲ ਰਹਿੰਦੇ ਆ, ਇੱਕ ਦੂਜੇ ਦੀ ਜ਼ਿੰਦਗੀ ਬਣ ਚੁੱਕੇ ਆ ਤੇ ਇੱਕ ਦੂਜੇ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦੇ। ਟ੍ਰੇਨ ਦੇ ਸਫ਼ਰ ਤੋਂ ਸ਼ੁਰੂ ਹੋਇਆ ਇਹ ਰਿਸ਼ਤਾ ਇੱਕ ਪਤੀ ਪਤਨੀ ਦੇ ਰੂਪ ਦੇ ਵਿੱਚ ਹੋ ਨਿਬੜਿਆ। ਦੁਨੀਆ ਤੇ ਬਹੁਤ ਸਾਰੇ ਲੋਕ ਹੁੰਦੇ ਆ ਜਿਨ੍ਹਾਂ ਦੀ ਕਹਾਣੀ ਇਸ ਤਰ੍ਹਾਂ ਦੀ ਹੁੰਦੀ ਆ। ਵੈਸੇ ਤਾਂ ਇਹ ਇੱਕ ਕਾਲਪਨਿਕ ਕਹਾਣੀ ਆ, ਮਨੋਰੰਜਨ ਲਈ ਬਣਾਈ ਗਈ ਆ, ਪਰ ਇਹੋ ਜਿਹੇ ਰਿਸ਼ਤੇ ਵੀ ਬਹੁਤ ਹੈਗੇ ਆ ਜਿਹੜੇ ਇਸ ਤਰ੍ਹਾਂ ਅਣਜਾਣ ਸਫ਼ਰ ਤੋਂ ਸ਼ੁਰੂ ਹੋ ਕੇ ਕਿਸੇ ਇੱਕ ਮੰਜ਼ਿਲ ਵੱਲ ਵੱਧ ਜਾਂਦੇ ਆ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੀ ਕਹਾਣੀ ਖਤਮ ਕਰਨ ਤੋਂ ਬਾਅਦ ਆਪਾਂ ਪੰਜ ਕਮੈਂਟ ਆ ਜਿਹੜੇ ਉਹ ਜ਼ਰੂਰ ਪੜ੍ਹਿਆ ਕਰਾਂਗੇ, ਕਿਉਂਕਿ ਮੈਨੂੰ ਕਮੈਂਟ ਵਾਸਤੇ ਰਿਕੁਐਸਟ ਆਉਂਦੀ ਰਹਿੰਦੀ ਆ, ਫਿਰ ਸਾਰੇ ਕਮੈਂਟ ਇਕੱਠੇ ਨਹੀਂ ਪੜ੍ਹੀਦੇ। ਇਸ ਕਰਕੇ ਜਿਹੜਾ ਸਾਰਿਆਂ ਤੋਂ ਪਹਿਲਾਂ ਕਮੈਂਟ ਕਰਿਆ ਕਰੂਗਾ, ਮਤਲਬ ਕਹਾਣੀ ਦੇ ਪਹਿਲੇ ਪੰਜ ਜਾਂ ਦਸ ਕਮੈਂਟ ਹੀ ਆਪਾਂ ਪੜ੍ਹਿਆ ਕਰਾਂਗੇ। ਆਪਣੇ ਚੈਨਲ ਤੇ ਆਪਣੇ ਨਾਲ ਲਗਾਤਾਰ ਜੁੜੇ ਜੁੜੇ ਹੋਏ ਸਬਸਕ੍ਰਾਈਬਰ ਨੇ ਜਿਨ੍ਹਾਂ ਦੇ ਮੈਨੂੰ ਨਾਮ ਯਾਦ ਹੋ ਗਏ ਆ। ਇੱਕ ਤਾਂ ਅਗਮਜੋਤ, ਉਸ ਮੇਰੀ ਭੈਣ ਦਾ ਨਾਮ ਬਬਲੂ ਆ, ਉਹਨਾਂ ਦੇ ਬੇਟੇ ਦੇ ਨਾਮ ਤੇ ਆਈਡੀ ਬਣੀ ਆ ਅਗਮਜੋਤ। ਉਹ ਮੈਨੂੰ ਸਭ ਤੋਂ ਪਹਿਲਾਂ ਕਮੈਂਟ ਕਰਦੇ ਆ, ਜਦੋਂ ਵੀ ਮੇਰੀ ਵੀਡੀਓ ਆਉਂਦੀ ਆ ਉਹਨਾਂ ਨੇ ਨਾਲ ਦੀ ਨਾਲ ਮੇਰੀ ਵੀਡੀਓ ਵੇਖਣੀ ਆ। ਉਸ ਤੋਂ ਬਾਅਦ ਅਜੈਬ ਸਿੰਘ ਘਰਾਟ, ਉਹਨਾਂ ਨੇ ਵੀ ਰੋਜ਼ ਕਮੈਂਟ ਕਰਨਾ ਤੇ ਆਪਣੀ ਕਹਾਣੀ ਪੂਰੀ ਸੁਣਨੀ ਆ। ਗੁਰਾ ਸਿੰਘ ਥਾਂਦੇ ਵਾਲਾ, ਨਵਜੋਤ ਕੌਰ ਦੇ ਨਾਮ ਤੇ ਆਈਡੀ ਬਣੀ ਆ ਤੇ ਗੁਰਾ ਸਿੰਘ ਥਾਂਦੇ ਵਾਲਾ, ਉਹ ਵੀ ਆਪਣੇ ਬਿਲਕੁਲ ਪੱਕੇ ਸਬਸਕ੍ਰਾਈਬਰ ਨੇ। ਕੁਲਵਿੰਦਰ ਸਿੰਘ ਜੀ, ਇਹ ਵੀ ਆਪਣੇ ਸਾਰੇ ਚੈਨਲਾਂ ਦੇ ਪੱਕੇ ਸਬਸਕ੍ਰਾਈਬਰ ਨੇ। ਇਹਨਾਂ ਨੇ ਮੀਂਹ ਜਾਵੇ ਵਾ ਜਾਵੇ, ਇਹਨਾਂ ਨੇ ਵਧੀਆ ਮੈਨੂੰ ਐਪਰੀਸੀਏਟ ਵੀ ਕਰਨਾ। ਤੇ ਸੁੱਖਾ ਸਿੰਘ ਸਰਾਰੀ ਮੇਰਾ ਵੀਰ, ਮੇਰਾ ਭਰਾ, ਇਹਨਾਂ ਨੇ ਵੀ ਮੇਰੀ ਵੀਡੀਓ ਕਦੇ ਮਿਸ ਨਹੀਂ ਕੀਤੀ, ਇਹ ਮੈਨੂੰ ਬਹੁਤ ਸਪੋਰਟ ਕਰਦੇ ਹੈਗੇ। ਤੇ ਉਸ ਤੋਂ ਬਾਅਦ ਆਪਣੇ ਜਿਹੜੇ ਪਹਿਲਾਂ ਜੁੜੇ ਸੀ, ਪਹਿਲਾਂ ਪਹਿਲਾਂ ਜੁੜੇ ਸੀ ਸਬਸਕ੍ਰਾਈਬਰ, ਤਕਰੀਬਨ ਉਹ ਸਾਰੇ ਹੌਲੀ ਹੌਲੀ ਮਤਲਬ ਦੂਰ ਹੋ ਗਏ ਕਹਿ ਲਓ ਜਾਂ ਹੁਣ ਆਉਂਦੇ ਨਹੀਂ, ਪਰ ਆਪਣੇ ਨਾਲ ਨਵੇਂ ਸਬਸਕ੍ਰਾਈਬਰ ਵੀ ਕਾਫੀ ਜੁੜਦੇ ਆ। ਮੇਰੇ ਕੋਲੇ ਮੇਰਾ ਦੂਸਰਾ ਫੋਨ ਆ ਜਿਹੜਾ ਖਰਾਬ ਹੋ ਗਿਆ, ਜਿਹਤੋਂ ਮੈਂ ਕਮੈਂਟ ਪੜ੍ਹਦੀ ਹੁੰਦੀ ਸੀ, ਪਲੀਜ਼ ਮਾਫ ਕਰਿਓ। ਇਸ ਤੋਂ ਬਾਅਦ ਮੈਂ ਕਮੈਂਟ ਆ ਜਿਹੜੇ ਲਿਖ ਲਿਆ ਕਰੂੰਗੀ। ਤੇ ਜਿੰਨੇ ਵੀ ਸਬਸਕ੍ਰਾਈਬਰ ਚਾਹੁੰਦੇ ਆ ਕਿ ਮੈਂ ਤੁਹਾਡੇ ਨਾਮ ਬੋਲਾਂ, ਇੱਕ ਤੀਰਥ ਕੌਰ ਜੀ ਨੇ ਆਪਣੇ ਨਾਲ ਜੁੜੇ, ਉਹ ਵੀ ਆਪਣੀ ਰੋਜ਼ ਮਤਲਬ ਕਹਾਣੀ ਸੁਣਦੇ ਆ, ਕਮੈਂਟ ਕਰਦੇ ਆ। ਬਲਜੀਤ ਕੌਰ ਅੰਮ੍ਰਿਤਸਰ ਤੋਂ, ਉਹ ਵੀ ਮੇਰੇ ਬਹੁਤ ਪਿਆਰੇ ਆਂਟੀ ਜੀ ਆ। ਤੇ ਜਗਦੀਸ਼ ਮੈਡਮ ਨੇ ਜਗਰਾਉਂ ਤੋਂ, ਉਹ ਰਾਈਟਰ ਨੇ, ਉਹ ਵੀ ਆਪਣੇ ਚੈਨਲ ਨਾਲ ਜੁੜੇ ਹੋਏ ਨੇ। ਹੋਰ ਬਹੁਤ ਸਾਰੇ ਸਬਸਕ੍ਰਾਈਬਰ, ਸੌਰੀ ਮੈਂ ਜਿਨ੍ਹਾਂ ਦੇ ਨਾਮ ਨਹੀਂ ਲੈ ਸਕੀ, ਕੱਲ੍ਹ ਦੀ ਵੀਡੀਓ ਵਿੱਚ ਆਪਾਂ ਨਵੇਂ ਸਬਸਕ੍ਰਾਈਬਰ ਦੇ ਨਾਮ ਲਵਾਂਗੇ।
ਕਿਰਪਾ ਕਰਕੇ ਆਪਣੇ ਚੈਨਲ ਨਾਲ ਇਸੇ ਤਰ੍ਹਾਂ ਹੀ ਜੁੜੇ ਰਹੋ। ਤੁਹਾਡੇ ਸਪੋਰਟ ਸਦਕਾ ਹੀ ਮੇਰਾ ਦਿਲ ਕਰਦਾ ਕਿ ਮੈਂ ਕਹਾਣੀ ਲੈ ਕੇ ਆਵਾਂ, ਪਰ ਹੁਣ ਤੁਹਾਡੀ ਸਪੋਰਟ ਆ ਜਿਹੜੀ ਬਿਲਕੁਲ ਘਟ ਗਈ ਆ, ਜਿਸ ਕਰਕੇ ਵੀਡੀਓ ਮਿਸ ਹੋ ਜਾਂਦੀ ਆ। ਫਿਰ ਮੇਰਾ ਨਾ ਹੌਸਲਾ ਨਹੀਂ ਪੈਂਦਾ, ਕਿਉਂਕਿ ਜਦੋਂ ਤੁਸੀਂ ਵਧੀਆ ਸਪੋਰਟ ਕਰਦੇ ਹੋ ਤੇ ਫਿਰ ਮੈਨੂੰ ਐਂ ਲੱਗਦਾ ਵੀ ਹਾਂ, ਤੁਸੀਂ ਮੇਰੇ ਨਾਲ ਜੁੜੇ ਹੋਏ ਹੋ। ਜਿਵੇਂ ਪਹਿਲਾਂ ਮੇਰਾ ਵੀਰ ਇੱਕ ਜਗਤਾਰ ਸਿੰਘ ਜੁੜਿਆ ਹੋਇਆ ਸੀ ਮੇਰੇ ਨਾਲ, ਸ਼ੁਰੂ ਸ਼ੁਰੂ 'ਚ ਉਹ ਬਹੁਤ ਮੇਰੇ ਨਾਲ ਮਤਲਬ ਜੁੜੇ ਰਹੇ ਆ, ਪਰ ਹੁਣ ਉਹ ਅਚਾਨਕ ਹੀ ਆਪਣੇ ਚੈਨਲ ਤੇ ਆਉਣੋਂ ਹਟ ਗਏ। ਤੇ ਹੋਰ ਹਨਾ ਬਹੁਤ ਸਾਰੇ ਸਬਸਕ੍ਰਾਈਬਰ ਮੇਰੇ ਸਤਿਕਾਰਯੋਗ ਸਰੋਤੇ ਆ ਜਿਹੜੇ ਮੈਨੂੰ ਰੋਜ਼ ਵਧੀਆ ਵਧੀਆ ਆਪਣੀ ਰਾਏ ਦਿੰਦੇ ਆ, ਆਪਣੀਆਂ ਗੱਲਾਂ ਜਿਹੜੀਆਂ ਰੱਖਦੇ ਆ। ਤੇ ਇੱਕ ਮੈਨੂੰ ਰਾਏ ਦਿੰਦਾ ਮੇਰਾ ਵੀਰ ਕਿ ਤੁਸੀਂ ਸਿਰ ਤੇ ਹਨਾ ਚੁੰਨੀ ਲੈ ਕੇ ਆਇਆ ਕਰੋ। ਮੈਂ ਉਹਨਾਂ ਨੂੰ ਕਮੈਂਟ ਦੇ ਵਿੱਚ ਵੀ ਦੱਸਿਆ ਸੀ ਕਿ ਮੇਰਾ ਮਤਲਬ ਰਹਿਣ ਸਹਿਣ ਇਦਾਂ ਦਾ ਹਨਾ, ਜੇ ਹੁਣ ਮੈਂ ਮਤਲਬ ਸਿਰ ਤੇ ਚੁੰਨੀ ਲੈ ਕੇ ਆਉਂਗੀ ਤਾਂ ਮਤਲਬ ਜਿਹੜੇ ਵੀ ਲੋਕ ਆ ਦੇਖਣ ਵਾਲੇ, ਉਹ ਕਹਿਣਗੇ ਵੀ ਇਹ ਵਿਊ ਲੈਣ ਦੀ ਮਾਰੀ ਸਿਰ ਢੱਕਣ ਦੇ ਡਰਾਮੇ ਕਰਦੀ ਆ ਜਾਂ ਕੁਛ ਵੀ। ਮੈਨੂੰ ਇਹ ਲੱਗਦਾ ਹੁੰਦਾ ਵੀ ਜਿੱਦਾਂ ਦਾ ਸਾਡਾ ਲਾਈਫ ਸਟਾਈਲ ਹੈਗਾ, ਜਿੱਦਾਂ ਦੇ ਅਸੀਂ ਹੈਗੇ ਆ, ਸਾਨੂੰ ਉੱਦਾਂ ਹੀ ਰਹਿਣਾ ਚਾਹੀਦਾ। ਵੀ ਜੇ ਅਸੀਂ ਕਿਸੇ ਵੱਖਰੇ ਪਲੇਟਫਾਰਮ ਤੇ ਵੱਖਰੀ ਲੁੱਕ ਲੈ ਕੇ ਆਵਾਂਗੇ ਤਾਂ ਉਹਦੇ ਵਾਸਤੇ ਵੀ ਮਤਲਬ ਮੈਨੂੰ ਪਤਾ ਵੀ ਜਿਹੜਾ ਇਹ ਦੁਨੀਆਂਦਾਰੀ ਹੈ, ਇਹ ਬੋਲਣੋਂ ਨਹੀਂ ਹਟਦੀ ਹੁੰਦੀ। ਪਰ ਫਿਰ ਵੀ ਮੈਂ ਤੁਹਾਡੀ ਰਿਸਪੈਕਟ ਕਰਦੀ ਹਾਂ। ਮੈਂ ਅਗਲੀ ਵੀਡੀਓ ਦੇ ਵਿੱਚ, ਇੱਕ ਦੋ ਵੀਡੀਓ ਦੇ ਵਿੱਚ ਮੈਂ ਸਿਰ ਤੇ ਦੁਪੱਟਾ ਲੈ ਲੂੰ, ਪਰ ਗੱਲ ਉੱਥੇ ਹੀ ਫੇਰ ਆ ਜਾਊਗੀ ਵੀ ਮੈਨੂੰ ਮਤਲਬ ਕਮੈਂਟ ਕਰਨਗੇ ਵੀ ਉੱਦਾਂ ਤਾਂ ਤੁਸੀਂ ਦੁਪੱਟਾ ਲੈਂਦੇ ਨਹੀਂ ਸਿਰ ਤੇ ਹਨਾ, ਤੁਸੀਂ ਗਲ 'ਚ ਰੱਖਦੇ ਹੋ, ਵੀ ਹੁਣ ਤੁਸੀਂ ਵਿਊ ਲੈਣ ਦੇ ਮਾਰੇ ਬਹੁਤੇ ਸਿਆਣੇ ਬਣਦੇ ਹੋ। ਇਹ ਗੱਲ ਆਉਣੀ ਹੀ ਆਉਣੀ ਆ। ਇਸੇ ਕਰਕੇ ਮੈਂ ਮਤਲਬ ਤੁਹਾਨੂੰ ਜਿਹੜਾ ਮੇਰਾ ਵੀਰ ਛਾਪੇ ਤੋਂ ਆ, ਨੱਥਾ ਸਿੰਘ ਦਿਓਲ ਦੇ ਨਾਂ ਤੇ ਆਈਡੀ ਬਣੀ ਆ ਜਿਹੜੀ, ਉਹਨਾਂ ਨੂੰ ਮੈਂ ਪਰਸਨਲੀ ਮੈਸੇਜ ਵੀ ਕਰਤਾ ਸੀ ਕਿ ਵੀਰੇ, ਮੈਂ ਇਸ ਕਰਕੇ ਨਹੀਂ ਦੁਪੱਟਾ ਲੈਂਦੀ ਵੀ ਮੇਰਾ ਲਾਈਫ ਸਟਾਈਲ ਹੀ ਇਦਾਂ ਦਾ ਹਨਾ, ਮੈਂ ਸਕੂਲ ਜਾਂਦੀ ਆ ਜਾਂ ਘਰ ਦੇ ਵਿੱਚ ਰਹਿੰਦੀ ਆ ਤਾਂ ਮੈਂ ਇਦਾਂ ਹੀ ਰਹਿੰਦੀ ਆ, ਵੀ ਇਸ ਕਰਕੇ ਮੈਂ ਉਵੇਂ ਹੀ ਚੈਨਲ ਤੇ ਆ ਜਾਂਦੀ ਆ, ਵੀ ਕੋਈ ਵੱਖਰੀ ਲੁੱਕ ਨਹੀਂ ਮੈਂ ਲੈ ਕੇ ਆਉਂਦੀ। ਚਲੋ ਤੁਸੀਂ ਮਾਈਂਡ ਨਾ ਕਰਿਓ ਕਿ ਹਨਾ ਮੈਂ ਤੁਹਾਡੀ ਗੱਲ ਨਹੀਂ ਮੰਨੀ, ਕਿਉਂਕਿ ਮੈਂ ਸਾਰਿਆਂ ਦੀ ਬਹੁਤ ਰਿਸਪੈਕਟ ਕਰਦੀ ਆ। ਮੈਨੂੰ ਇਹ ਹੁੰਦਾ ਵੀ ਜਿਹੜਾ ਵੀ ਕੋਈ ਸਬਸਕ੍ਰਾਈਬਰ, ਜਿਹੜਾ ਵੀ ਕੋਈ ਬੰਦਾ ਮੇਰੇ ਨਾਲ ਜੁੜਿਆ, ਵੀ ਉਹ ਮੇਰੇ ਤੋਂ ਨਾਰਾਜ਼ ਨਾ ਹੋਵੇ। ਤੇ ਤੁਸੀਂ ਮੈਨੂੰ ਮਾਫ ਕਰਨਾ, ਮੈਂ ਤੁਹਾਡੀ ਛੋਟੀ ਭੈਣ ਆ। ਮਿਲਾਂਗੇ ਆਪਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।